ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਹੈਗੀ ਆ ਇੱਕ ਸੂਟ ਦੀ, ਜਿਹੜਾ ਕਿ ਸਿੰਧੀ ਬੂਟੀ ਦਾ ਮੈਂ ਤਿਆਰ ਕੀਤਾ ਗਾ ਇੱਕ। ਉਹ ਸੂਟ ਕੱਲ੍ਹ ਨੂੰ ਆਪਾਂ ਦੇਣਾ ਗਾ, ਇਸ ਲਈ ਮੈਂ ਸੋਚਿਆ ਵੀ ਤੁਹਾਨੂੰ ਦਿਖਾ ਦਾਂ ਇੱਕ ਵਾਰ ਉਹਦਾ ਡਿਜ਼ਾਈਨ ਵਗੈਰਾ। ਤੇ ਜੇ ਕਿਸੇ ਨੇ ਆਰਡਰ ਵੀ ਕਰਨਾ ਹੋਏ ਤਾਂ ਤੁਸੀਂ ਕਰ ਸਕਦੇ ਹੋਗੇ ਮੈਨੂੰ, ਹੈ ਨਾ। ਮੇਰਾ ਨੰਬਰ ਦਿੱਤਾ ਹੋਇਆ ਗਾ ਸ਼ਾਰਟਸ ਦੇ ਵਿੱਚ ਵੀ ਬਹੁਤ, ਤੇ ਮੈਂ ਵੀਡੀਓ ਦੇ ਨੀਚੇ ਵੀ ਜ਼ਰੂਰ ਦੇ ਦੂੰਗੀ। ਤੇ ਜੇ ਤੁਸੀਂ ਬਣਵਾਉਣਾ ਹੋਇਆ ਤਾਂ ਬਣਵਾ ਸਕਦੇ ਹੋ ਇਹਦੇ ਨਾਲ ਦਾ ਸੂਟ। ਤੇ ਆ ਦੇਖੋ, ਆਹ ਵਾਲਾ ਸੂਟ ਹੈ ਜਿਹੜਾ, ਹੈ ਨਾ, ਸਿੰਧੀ ਬੂਟੀ ਹੈ ਇਹ। ਇਹਨੂੰ ਪੱਕੀ ਸਿੰਧੀ ਵੀ ਕਹਿੰਦੇ ਆ, ਵਿੱਚ ਇਹਦੇ ਕੱਚੀ ਵੀ ਆ। ਜਿਹੜੀਆਂ ਆਪਾਂ ਬੇਲਾਂ ਦੇ ਉੱਪਰ ਪੱਤੀਆਂ ਪਾਈਆਂ, ਇਹ ਕੱਚੀ ਸਿੰਧੀ ਨਾਲ ਪਾਈਆਂ ਨੇ, ਤੇ ਆਹ ਵਾਲੀ ਹੈਗੀ ਜਿਹੜੀ ਪੱਕੀ ਸਿੰਧੀ ਦੀ ਬੂਟੀ ਹੈਗੀ। ਆ ਦੇਖੋ, ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਸਫਾਈ ਵਾਲਾ ਗਾ। ਤੁਸੀਂ ਸਿੱਖਣਾ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆ ਦੇਖੋ, ਜੇ ਤੁਸੀਂ ਬਣਵਾਉਣਾ ਤਾਂ ਤੁਸੀਂ ਆਰਡਰ ਵੀ ਦੇ ਸਕਦੇ ਹੋ, ਠੀਕ ਹੈ। ਇਹਦੇ ਨਾਲ ਆਪਾਂ ਦੁਪੱਟਾ ਵੀ ਤਿਆਰ ਕੀਤਾ ਗਾ ਟਾਈ ਐਂਡ ਡਾਈ ਪਿਓਰ ਦਾ। ਆਹ ਵਾਲਾ ਇਹਦਾ ਦੁਪੱਟਾ ਗਾ, ਇਹਦੇ four side tie and dye ਕੀਤੀ ਹੋਈ ਆ, ਤੇ ਇਹ ਪਿਓਰ ਦਾ ਦੁਪੱਟਾ ਗਾ। ਦੁਪੱਟਾ ਵਗੈਰਾ ਤੁਸੀਂ ਆਪਦੀ ਚੁਆਇਸ ਦਾ ਲਗਾ ਸਕਦੇ ਹੋ, ਜੇ ਤੁਸੀਂ ਪਿਓਰ ਦਾ ਨਹੀਂ ਲਵਾਉਣਾ, ਜੋ ਮਰਜ਼ੀ ਹੈ ਨਾ, ਆਪਣੀ ਚੁਆਇਸ ਨਾਲ ਲਗਾ ਸਕਦੇ ਹੋਗੇ, ਕੋਈ ਵੀ ਲਗਾ ਲਿਓ। ਤੇ ਇਹਦੇ ਵਿੱਚ ਮਤਲਬ ਐਵੇਂ ਹੁੰਦਾ, ਸਾਰਾ ਸੂਟ ਆਪਾਂ ਨੂੰ ਇਹ 1800 ਦਾ ਸੂਟ ਆ ਜਿਹੜਾ ਰੈਡੀ ਹੋ ਜਾਊਗਾ ਪਿਓਰ ਦੇ ਦੁਪੱਟੇ ਨਾਲ। ਜੇ ਤੁਸੀਂ ਦੁਪੱਟਾ ਮਹਿੰਗਾ ਲਵਾਉਣਾ ਗਾ ਤਾਂ ਤੁਸੀਂ ਉਹਦੇ ਹਿਸਾਬ ਨਾਲ, ਹੈ ਨਾ, ਲਗਵਾ ਸਕਦੇ ਹੋ, ਜਿਵੇਂ ਬੰਬਰ ਦਾ ਹੋ ਗਿਆ, ਉਹ ਬਹੁਤ ਚੱਲਦਾ ਗਾ ਗਰਮੀਆਂ 'ਚ, ਜਾਂ ਫਿਰ ਕੋਈ ਹੋਰ ਸਟੱਫ ਲਗਵਾਉਣਾ ਚਾਹੁੰਦੇ ਹੋ। ਇਹ ਵਾਲਾ ਸਟੱਫ ਜਿਹੜਾ ਸੂਟ ਦਾ ਹੈਗਾ ਗਾ, ਇਹ ਕਾਟਨ ਹੈਗੀ। ਆ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪ੍ਰੀਮੀਅਮ ਕਾਟਨ ਹੈਗੀ ਇਹ 100%, ਠੀਕ ਹੈ। ਆ ਦੇਖੋ, ਜੇ ਤੁਸੀਂ ਇਹ ਵਾਲਾ ਵਰਕ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਵੀਡੀਓ ਪਹਿਲਾਂ ਦਿੱਤੀਆਂ ਹੋਈਆਂ ਨੇ ਬਹੁਤ ਸਾਰੀਆਂ, ਤੁਸੀਂ ਉਹਦੇ 'ਚ ਦੇਖ ਕੇ ਸਿੱਖ ਵੀ ਸਕਦੇ ਹੋਗੇ। ਤੇ ਆਪਾਂ ਪੱਕੀ ਸਿੰਧੀ ਦੀ ਜਿਹੜੀ ਵੱਡੀ ਬੂਟੀ ਆ, ਉਹਦੀ ਵੀਡੀਓ ਵੀ ਜਲਦੀ ਲੈ ਕੇ ਆਵਾਂਗੇ, ਤੇ ਤੁਸੀਂ ਉਹ ਵੇਖ ਸਕਦੇ ਹੋਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ ਤੇ ਕੋਈ ਵੀ ਤੁਹਾਨੂੰ ਦਿੱਕਤ ਨਾ ਆਵੇ ਵੀਡੀਓ ਲੱਭਣ ਲਈ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਸਤਿ ਸ਼੍ਰੀ ਅਕਾਲ ਜੀ।